ਦੋਸਤੋ ਅੱਜ ਮੈਂ ਤੁਹਾਡੇ ਨਾਲ ਦੋ بڑے ਅਹਿਮ ਮੁੱਦਿਆਂ ਤੇ ਵਿਚਾਰ-ਚਰਚਾ ਕਰਨੀ ਆ ਪਹਿਲਾ ਹੈਗਾ ਵਾ ਕਿ ਕਿਸ ਤਰ੍ਹਾਂ ਭਗਵੰਤ ਮਾਨੇ ਇੱਕ ਵਾਰ ਫਿਰ ਬਿਲਕੁਲ ਠੀਕ ਕਹਿੰਦੇ ਹੁੰਦੇ ਕਿ ਇਨਸੈਂਸਿਟੀ ਦਿਖਾਉਂਦੇ ਹੋਏ ਜਦੋਂ ਕੋਈ ਜਿਸ ਵਿਅਕਤੀ ਦੇ ਅੰਦਰ ਕੋਈ ਦਿਲ ਨਹੀਂ ਧੜਕਦਾ ਐਨਐਸਏ ਭਾਈ ਅਮਰਿਤਪਾਲ ਸਿੰਘ ਖਾਲਸਾ ਤੇ ਉਹਨਾਂ ਦੇ ਸਾਥੀਆਂ ਸਵੇਤ ਜਿਹੜੇ ਦਿਬਰੂਗੜ੍ਹ ਜੇਲ੍ਹ ਵਿੱਚ ਲੋਚਡ ਨੇ ਉਹਨਾਂ ਦੀ ਸ਼ਹਿਦ ਟਿਨਿਓਰ ਇੱਕ ਸਾਲ ਵਧਾ ਦਿੱਤੀ ਇਹ ਹਲੇ ਕਸ ਦੀ ਇੱਕ ਨਹੀਂ ਹੋ ਸਕਿਆ ਉਹਨਾਂ ਦੇ ਪਰਿਵਾਰ ਨਾਲ ਮੇਰੀ ਗੱਲ ਹੋਈ ਆ ਅਖਬਾਰਾਂ ਵਿੱਚ ਵੀ ਆਇਆ ਤੁਸੀਂ ਪੜ ਲਿਆ ਸਾਰਿਆਂ ਨੇ ਵਿਸ਼ੇਸ਼ ਤੌਰ ਤੇ ਅਜੀਤ ਅਖਬਾਰ ਦੇ ਵਿੱਚ ਇੱਕ ਇੱਕ ਸੁਣਿਆ ਜਾ ਰਿਹਾ ਵਾ ਕਿ ਐਨਐਸਐਲ ਵਿੱਚ ਇੱਕ ਸਾਲ ਦੀ ਟਿਨਿਓਰ ਦਾ ਹੋਰ ਵਾਦਾ ਕਰ ਦਿੱਤਾ ਦੂਸਰਾ ਵਿਸ਼ਾ ਹੈ ਜੋ ਦੂਸਰਾ ਵਿਸ਼ਾ ਹੈ ਜੋ ਦੂਸਰਾ ਵਿਸ਼ਾ ਹੈ ਜੋ ਸਰਦਾਰ ਬਲਕੌਰ ਸਿੰਘ ਸਿੱਧੂ ਮੂਸੇਵਾਲੇ ਤੇ ਜਿਹੜਾ ਇੱਕ ਨਵਾਂ ਬੱਚਾ ਪੈਦਾ ਹੋਇਆ ਜਦੇ ਨਾਲ ਸਾਰੀ ਦੁਨੀਆ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਫੈਲੀ ਐ ਲੱਗਿਆ ਲੋਕਾਂ ਨੂੰ ਕਿ ਜਿਵੇਂ ਜਿਹੜਾ ਸਾਡਾ ਮਰਹੂਮ ਸਵਰਗਵਾਸੀ ਸ਼ੁਭ ਦੀਪ ਸਿੱਧੂ ਮੂਸੇਵਾਲੀ ਦੀ ਆਤਮਾ ਤੇ ਰੂਹ ਤੇ ਉਹਦੀ ਉਹਦਾ ਜਿਸਮ ਦੁਬਾਰਾ ਪੈਦਾ ਹੋ ਗਿਆ ਪੰਜਾਬ ਦੇ ਵਿੱਚ ਦੁਨੀਆ ਭਰ ਦੇ ਵਿੱਚ ਬੈਠੇ ਲੋਕਾਂ ਨੇ ਬੜੀ ਖੁਸ਼ੀ ਮਹਿਸੂਸ ਕੀਤੀ ਲੇਕਿਨ ਭਗਵੰਤ ਮਾਨ ਦੀ ਸਰਕਾਰ ਨੂੰ ਪੁੱਛ ਰਹੀ ਆ ਕਿ ਪੁਲਿਸ ਜਾ ਕੇ ਉਹਨੂੰ ਪੁੱਛ ਰਹੀ ਸ਼ਾਇਦ ਬਰਕੌਰ ਸਿੰਘ ਸਿੱਧੂ ਨੂੰ ਜੇ ਜਰਾ ਤਸਦੀਕ ਕਰਕੇ ਦੱਸੋ ਕਿ ਇਹ ਬੱਚੇ ਦੇ ਕਾਗਜ਼ਾਤ ਅਗਰ ਉਹ ਆਈਵੀਐਫ ਪੈਦਾ ਹੋਇਆ ਤੇ ਉਹਦੀ ਫੁੱਲ ਡਿਟੇਲਸ ਸਾਨੂੰ ਚਾਹੀਦੀ ਆ ਜਿਹੜਾ ਕਿਸੇ ਵੀ ਪਰਿਵਾਰ ਨੂੰ ਬਹੁਤ ਭੈੜਾ ਲੱਗੇਗਾ ਤੋਂ ਪਹਿਲਾਂ ਮੈਂ ਗੱਲ ਕਰਨਾ ਚਾਹੁੰਦਾ ਭਾਈ ਅਮਰਿਤਪਾਲ ਸਿੰਘ ਖਾਲਸਾ ਅਤੇ ਉਹਨਾਂ ਦੇ ਸਾਥੀਆਂ ਤੇ ਐਨਐਸਏ ਦੀ ਡਿਗਰੂਗੜ ਵਿੱਚ ਟਿਨਿਓਰ ਵਿੱਚ ਕੀਤੇ ਗਏ ਵਾਅਦੇ ਤੁਹਾਨੂੰ ਸਭ ਨੂੰ ਪਤਾ ਹੈ ਕਿ ਪਹਿਲਾਂ ਤਾਂ ਐਨਐਸਏ ਲਾਉਣੀ ਹੀ ਬੜੀ ਗਲਤ ਸੀ ਐਨਐਸਏ ਉਹ ਕਾਨੂੰਨ ਹੈ ਜਿਵੇਂ ਟਾਡਾ ਹੁੰਦਾ ਸੀ ਜਿਵੇਂ ਹੁਣ ਯੂਆਪਾ ਹੈ ਇਹ ਜਿਹੜੇ ਕਾਲੇ ਕਾਨੂੰਨ ਨੇ ਇਹ ਪੰਜਾਬ ਨੇ ਸਭ ਤੋਂ ਜ਼ਿਆਦਾ ਸੰਤਾਪ ਝੰਡਾਇਆ ਵਾ ਵੈਸੇ ਤਾਂ ਦੇਸ਼ ਵਿੱਚ ਘਟ ਗਿੰਤੀਆਂ ਨੇ ਇਹ ਇਹ ਕਾਨੂੰਨ ਵਰਤੇ ਗਏ ਨੇ ਜੰਮੂ ਕਸ਼ਮੀਰ ਦੇ ਵਿੱਚ ਮੁਸਲਮਾਨਾਂ ਦੇ ਖਿਲਾਫ ਨਾਰਥ-ਈਸਟ ਦੇ ਵਿੱਚ ਕ੍ਰਿਸਚੀਅਨਸ ਦੇ ਖਿਲਾਫ ਜਾਂ ਜਿਹੜੇ ਕੋਈ ਇਦਾਂ ਦੇ ਦੇਸ਼ ਦੀ ਤਾਂ ਨਾ ਸਰਕਾਰ ਤਾਂ ਨਾ ਸ਼ਾਸਕ ਸਰਕਾਰ ਨੂੰ ਆਪੋਜ਼ ਕਰਦੇ ਇਹ ਕਾਨੂੰਨ ਪਾਰਲੀਮੈਂਟ ਵਿੱਚ ਉਸ ਵਕਤ ਪਹਿਲਾਂ 80 ਦੇ ਦਹਾਕੇ ਵਿੱਚ ਖੜੇ ਗਏ ਸੀ ਹੌਲੀ-ਹੌਲੀ ਇਹਦਾ ਬਹੁਤ ਵਿਰੋਧ ਹੋਇਆ ਦੁਨੀਆ ਭਰ ਦੇ ਵਿੱਚ ਲੋਕਾਂ ਨੇ ਜਿਹੜੇ ਹਿਊਮਨ ਰਾਈਟਸ ਦੇ ਐਕਟਿਵਿਸਟ ਸੀਗੇ ਨੁਕੀਤ ਅਧਿਕਾਰਾਂ ਦੇ ਜਿਹੜੇ ਕਾਰਕੁਨ ਸੀਗੇ ਦੁਨੀਆ ਭਰ ਚ ਇੰਟਰਨੈਸ਼ਨਲੀ ਜਦੋਂ ਵਿਰੋਧ ਹੋਇਆ ਤੇ ਇਹ ਜਿਹੜਾ ਟਾਡਾ ਸੀ ਇਹ ਲੈਪਸ ਹੋ ਗਿਆ ਉਹਦੇ ਵਿੱਚ ਖਤਮ ਕਰਤਾ ਉਸ ਵਕਤ ਦੀ ਸਰਕਾਰ ਨੇ ਲੇਕਿਨ ਹੁਣ ਬੀਜੇਪੀ ਦੀ ਸਰਕਾਰ ਨੇ ਇਹ ਦੁਬਾਰਾ ਰਿਵਾਈਵ ਕੀਤੇ ਨੇ ਸਾਰੇ ਲਾਜ਼ ਜਿਹਦੇ ਵਿੱਚ ਟਾਡਾ ਦੀ ਜਗ੍ਹਾ ਯੋਵਾਪਾ ਕਰ ਦਿੱਤਾ ਔਰ ਐਨਐਸਏ ਨੂੰ ਦੁਬਾਰਾ ਲਾਉਣਾ ਸ਼ੁਰੂ ਕਰ ਦਿੱਤਾ ਔਰ ਸਭ ਤੋਂ ਪਹਿਲਾਂ ਜਿਹੜਾ ਇਹਦਾ ਦੁਰਵਰਤੋਂ ਕੀਤੀ ਗਈ ਉਹ ਪੰਜਾਬ ਦੇ ਵਿੱਚ ਠੀਕ ਹੈ ਅਗਰ ਭਾਈ ਅਮਰਪਾਲ ਸਿੰਘ ਖਾਲਸਾ ਨੇ ਕੋਈ ਫਰਜ਼ ਕਰੋ ਕੋਈ ਇਸ ਤਰ੍ਹਾਂ ਦੀ ਗੱਲ ਕੀਤੀ ਜਿਹੜੀ ਗੈਰ ਕਾਨੂੰਨੀ ਸੀਗੀ ਤਾਂ ਉਹਦੀ 19 ਬਣਜ ਸਜ਼ਾ ਉਹਨੂੰ ਮਿਲਣੀ ਚਾਹੀਦੀ ਸੀ ਕਹਿੰਦੇ ਨੇ ਕਿ ਅਜਨਾਲੇ ਥਾਣੇ ਦੇ ਵਿੱਚ ਉਹਨਾਂ ਨੇ ਜਾ ਕੇ ਪੁਲਿਸ ਨਾਲ ਝੜਕ ਹੋਈ ਪੰਤੂਲ ਹੋਈ ਬਿਲਕੁਲ ਉਹਨਾਂ ਨੂੰ ਬਣਦੀ ਜਿਹੜੀ ਕੇਸ ਸੀਗਾ ਉਹ ਕਰੋ ਦਰਜ ਤੁਸੀਂ ਅ ਕੇਸ ਇੱਥੇ ਪੰਜਾਬ ਸਰਕਾਰ ਕੰਪੀਟੈਂਸੀ ਇਹ ਉਹ 307 ਲਾ ਦਿੰਦੀ 452 ਲਾ ਦਿੰਦੀ ਹੋਰ ਜਿਹੜੀਆਂ ਧਰਾਵਾਂ ਜਿੱਦਾਂ ਪੁਲਿਸ ਲਾਦੀ ਹੁੰਦੀ ਆ ਉਹ ਲਾ ਕੇ ਤੇ ਜਿਹੜਾ ਹੈ ਉਹ ਉਹ ਇਹਨਾਂ ਦੀ ਟ੍ਰਾਇਲ ਅੰਮ੍ਰਿਤਸਰ ਵਿੱਚ ਕਰਦੀ ਇਹਨਾਂ ਨੂੰ ਅੰਮ੍ਰਿਤਸਰ ਜੇਲ੍ਹ ਵਿੱਚ ਰੱਖਦੇ ਪਰ ਭਗਵੰਤ ਮਾਨ ਨੇ ਕੰਪਲੀਟ ਸਰੈਂਡਰ ਕਰਦੇ ਇੱਕ ਪਹਿਲਾਂ ਹਾਈਪ ਬਣਾਈ ਗਈ ਕਿ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਕੋ ਪੰਜਾਬ ਦਾ ਬੜਾ ਮਾਹੌਲ ਖਰਾਬ ਕਰ ਰਿਹਾ ਹੈ ਹਾਲਾਂਕਿ ਉਹ ਨਸ਼ਿਆਂ ਦੇ ਵਿਰੁੱਧ ਕੈਂਪੇਨ ਕਰ ਰਿਹਾ ਸੀ ਅਤੇ ਅੰਮ੍ਰਿਤ ਪ੍ਰਚਾਰ ਦੀ ਗੱਲ ਕਰ ਰਿਹਾ ਸੀ ਕਿਤੇ ਵਾਇਲੈਂਸ ਨਹੀਂ ਸੀਗਾ ਔਰ ਕਿਤੇ ਐਂਟੀ ਨੈਸ਼ਨਲ ਉਹਦੇ ਵਿੱਚ ਸਪੀਚ ਵਿੱਚ ਮੈਨੂੰ ਕੋਈ ਗੱਲ ਉੱਥੇ ਨਜ਼ਰ ਨਹੀਂ ਆਈ ਲੇਕਿਨ ਪਹਿਲਾਂ ਮਾਹੌਲ ਬਣਾਇਆ ਗਿਆ ਇੱਕ ਜਾਣ ਪੁੱਛ ਕੇ ਫਿਰਕੂ ਭਾਈਚਾਰੇ ਵਿੱਚ ਇੱਕ ਤਣਾਅ ਪੈਦਾ ਕੀਤਾ ਗਿਆ ਤੇ ਫਿਰ ਉਸ ਨੂੰ NSA ਦਿੱਲੀੋਂ ਹੁਕਮ ਆਇਆ ਭਗਵੰਤਪານ ਦੀ ਸਰਕਾਰ ਨੂੰ ਕਿ ਇਹ ਸਾਰਿਆਂ ਨੂੰ NSA ਲਾ ਕੇ ਗ੍ਰਿਫਤਾਰ ਕਰਕੇ ਤੇ ਜੇਲ੍ਹ ਅਸਾਮ ਪੇਜਤਾ ਅਸਾਮ ਦੇ ਵਿੱਚ ਸਭ ਤੋਂ ਘੱਟ ਆਬਾਦੀ ਸਿੱਖਾਂ ਦੀ ਅਗਰ ਸਾਰੇ ਦੇਸ਼ ਵਿੱਚ ਆ ਤਾਂ ਸ਼ਾਇਦ ਪਰਸੈਂਟੇਜ ਵਾਈਜ਼ 1% ਤੋਂ ਵੀ ਘੱਟ ਸਿੱਖ ਨੇ ਚੁਣ ਕੇ ਹਜ਼ਾਰਾਂ ਮੀਲ ਦੂਰ ਔਰ ਇਹ ਭਗਵੰਤਪານ ਜਿਹਨੂੰ ਅਸੀਂ ਫੁੱਲ ਮੈਂਡੇਟ ਦਿੱਤਾ 92 MLA ਚ ਤਾਂ ਕਿ ਸਰਕਾਰ ਉਹ ਹੈਂਡਓਵਰ ਕਰਦੀ لیکن ਉਹਦਾ ਇਹ ਜਿਹੜਾ ਕਦਮ ਸੀਗਾ ਇਹ ਗਰੋਸਲੀ ਐਂਟੀ ਸਿੱਖ ਸੀਗਾ ਮਨੁੱਖਤਾ ਦੇ ਖਿਲਾਫ ਸੀਗਾ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਸੀਗੀ ਕਾਲੇ ਕਾਨੂੰਨਾਂ ਦੀ ਦੁਰਵਤੋਂ ਸੀ ਔਰ ਇਹਨੇ ਜਦੋਂ ਇਹ ਭਾਜਪਾ ਦੀ ਸਰਕਾਰ ਦੇ ਮੋਰੇ ਸਰੈਂਡਰ ਕਰਕੇ ਸਾਡੇ ਨੌਜਵਾਨਾਂ ਨੂੰ ਚੱਕ ਕੇ ਸਾਲ ਹੁਣ ਜਦੋਂ ਸਾਲ ਪੂਰਾ ਹੋਣ ਲੱਗਿਆ ਤਾਂ ਉੱਥੇ ਸਾਤ ਸ਼ਾ ਘੜੀਆਂ ਗਈਆਂ ਉਹਨਾਂ ਦੇ ਉੱਤੇ ਇਲਜ਼ਾਮ ਲਾ ਦਿੱਤੇ ਕਿ ਇਹ ਕਿ ਇਹਨਾਂ ਦੇ ਕੋਲ ਕੁਝ ਇਸ ਤਰ੍ਹਾਂ ਦੇ ਸੀਕ੍ਰੀਟ ਕੈਮਰਾਜ਼ ਮਿਲੇ ਨੇ ਕੋਈ ਮੋਬਾਈਲ ਫੋਨਸ ਮਿਲੇ ਹਾਲਾਂਕਿ ਮੈਂ ਝੀਲ ਕੱਟ ਕੇ ਆਇਆ ਮੇਰੀ ਬੋਰਡ ਦੇ ਬਾਹਰ ਜਿਹੜਾ ਕੰਪਾਊਂਡ ਸੀ ਉੱਥੇ ਵੀ ਕੈਮਰਾ ਲੱਗਿਆ ਹੋ ਔਰ ਮੇਰੀ ਬੈਰਕ ਦੇ ਅੰਦਰ ਵੀ ਸੀਸੀਟੀ ਸੀਸੀਟੀਵੀ ਕੈਮਰਾ ਲਾਇਆ ਸੀ ਲੇਕਿਨ ਮੇਰੇ ਤੇ ਵੀ ਝੂਠਾ ਬਰਚਾ ਦਰਜ ਕਰਤਾ ਕਿ ਖੈਰੇ ਨੇ ਜਿਹੜਾ ਇਹਦੇ ਖਿਲਾਫ ਪੁਲਿਸ ਨੇ ਗਵਾਹ ਖੜਾ ਕੀਤਾ ਉਸ ਨੂੰ ਧਮਕਾਇਆ ਉਹਦੇ ਉਹਦੇ ਘਰ ਬੰਦੇ ਪਿੱਛੇ ਮੈਂ ਤਾਂ 24 ਘੰਟੇ ਉਹਨਾਂ ਦੀ ਸਰਵਲੈਂਸ ਵਿੱਚ ਸੀਗਾ ਉਹਨਾਂ ਦੀ ਅੱਖ ਦੇ ਥੱਲੇ ਸੀਗਾ ਨਹੀਂ ਸੀ ਕਰ ਸਕਦਾ ਔਰ ਐਨਐਸਏ ਲਾ ਕੇ ਡਿਬਰੂਗੜ੍ਹ ਜੇਲ੍ਹ ਪੇ ਜਾ ਹੋਵੇ ਤੇ ਤੁਹਾਨੂੰ ਲੱਗਦਾ ਵਾ ਕਿ ਉੱਥੇ ਕੋਈ ਤਰ੍ਹਾਂ ਦੀ ਜੇਲ੍ਹ ਦੇ ਕਾਨੂੰਨ ਦੀ ਉੱਗਿਆ ਕਰ ਸਕਦੇ ਸੀਗੇ ਇਹ ਲੋਕ ਸੋ ਜਾਣਬੁੱਝ ਕੇ ਸਾਜ਼ਿਸ਼ ਕ੍ਰੀਏਟ ਕੀਤੀ ਮਾਹੌਲ ਬਣਾਇਆ ਗਿਆ ਤੇ ਉਹਨਾਂ ਦੇ ਖਿਲਾਫ ਐਨਐਸਏ ਦੁਆਰਾ ਮੇਰਾ ਖਿਆਲ ਹੈ ਇਹਦਾ ਐਨਐਸਏ ਦੀ ਐਕਸਟੈਂਸ਼ਨ ਜਿਹੜੀ ਆ ਉਹ ਇੱਕ ਸਾਜ਼ਿਸ਼ ਦੇ ਤਹਿਤ ਹੋਈ ਆ ਕਿ ਕਿਉਂਕਿ ਇਲੈਕਸ਼ਨ ਆ ਰਹੀਆਂ 2024 ਦੇ ਆ ਉਹਨਾਂ ਨੂੰ ਲੱਗਦਾ ਕਿ ਜਿਹੜੀ ਵਾਰਿਸ ਪੰਜਾਬ ਚ ਇੱਥੇ ਬੰਦੀ ਆ ਪੰਜਾਬ ਦੇ ਵਿੱਚ ਇਹਦਾ ਪ੍ਰਭਾਵ ਪੰਜਾਬ ਦੀ ਚੋਣ ਦੇ ਨਾਲ ਪਵੇ ਇਹਦਾ ਪ੍ਰਭਾਵ ਜਿੱਥੇ ਸਿੱਖ ਬੈਠੇ ਨੇ ਦੇਸ਼ ਭਰ ਦੇ ਵਿੱਚ ਉਹਨਾਂ ਤੇ ਨਾ ਪਵੇ ਤਾਂ ਇਹਨਾਂ ਨੂੰ ਐਕਸਟੈਂਸ਼ਨ ਕਰਕੇ ਇਹਨਾਂ ਨੂੰ ਸਾਲ ਹੋਰ ਨਜ਼ਰ ਬਣ ਇਹ ਇਹ ਕਹਿੰਦੇ ਨੇ ਕਿ ਦਿਸ ਇਜ਼ ਡਬਲ ਪਨਿਸ਼ਮੈਂਟ ਜਿਹੜੀ ਗੱਲ ਤੁਸੀਂ ਲਾਈ ਫਰਜ਼ ਕਰੋ ਤੁਸੀਂ ਗਲਤ ਹੀ ਲਾਈ ਪਰ ਉਹ ਸਾਲ ਜਦੋਂ ਪੁੱਗ ਗਿਆ ਤੇ ਬਿਨਾ ਵਜਾ ਤੋਂ ਉਹਨਾਂ ਦੇ ਐਕਸਟੈਂਸ਼ਨ ਕਰਨਾ ਇਹ ਦੋਰੀ ਸਜ਼ਾ ਹੈ ਔਰ ਇਹ ਗੈਰ ਕਾਨੂੰਨੀਆ ਅਨ ਕਨਸਟੀਟਿਊਸ਼ਨਲ ਭਗਵੰਤ ਜੀ ਮੈਂ ਕਹੂੰਗਾ ਕਿ ਉਹ ਜਿਹੜੀ ਪਿੱਛੇ ਆਪਣੇ ਫੁੱਟੋ ਟੰਗੀ ਨਾ ਤੁਸੀਂ ਬਾਬਾ ਸਾਹਿਬ ਅਮੀਦਕਰ ਦੀ ਤੇ ਸ਼ਹੀਦ ਭਗਤ ਸਿੰਘ ਨੂੰ ਲਾਦੇ ਹੋ ਯਾਰ ਉਦਾਂ ਕਹੋ ਕਿ ਹਮ ਅਸੀਂ ਇੱਕ ਗੈਰ ਕਾਨੂੰਨੀ ਰਾਹ اختیار ਕਰ ਲਿਆ ਅਸੀਂ ਚੱਲਾਂਗੇ ਹੁਣ ਅਸਾਂ ਕਿਸੇ ਬਾਬਾ ਸਾਹਿਬ ਅਮੀਦਕਰ ਦੀ ਫਿਕਰ ਨਹੀਂ ਕੀ ਕਿਸੇ ਸਾਨੂੰ ਸ਼ਹੀਦ ਭਗਤ ਸਿੰਘ ਦੀ ਆਈਡੀਓਲੋਜੀ ਦੀ ਫਿਕਰ ਨਹੀਂ ਕੀ ਕਿਉਂਕਿ ਅਗਰ ਉਹ ਜਿੰਦੇ ਹੁੰਦੇ ਤਾਂ ਬਾਬਾ ਸਾਹਿਬ ਅਮੀਦਕਰ ਕਦੀ ਵੀ ਇਸ ਤਰ੍ਹਾਂ ਦੇ ਟਾਡਾ ਯੂਆਪਾ ਐਨਐਸਸੀ ਦੇ ਕਾਲੇ ਕਾਨੂੰਨਾਂ ਦੀ ਪਰਵਾਨਗੀ ਨਾ ਦਿੰਦੇ ਔਰ ਅਗਰ ਸ਼ਹੀਦ ਭਗਤ ਸਿੰਘ ਜੀ ਦਾ ਹੁੰਦਾ ਜਿਹੜਾ ਆਪ ਖੁਦ ਬਾਗੀ ਸੀਗਾ ਸਰਕਾਰਾਂ ਦੇ ਖਿਲਾਫ ਲੜ ਕੇ ਉਹਨੇ 23 ਸਾਲ ਦੀ ਉਮਰ ਵਿੱਚ ਆਪਣੀ ਜਾਨ ਗਵਾਤੀ ਉਹ ਤਾਂ ਕਦੀ ਵੀ ਮੰਨਦਾ ਨਾ ਪਰ ਫੋਟੋਆਂ ਉਹਨਾਂ ਦੀਆਂ ਪਿੱਛੇ ਲੱਗੀਆਂ ਤੇ ਕਾਰਵਾਈਆਂ ਹੋ ਰਹੀਆਂ ਨੇ ਦਿੱਲੀ ਦੇ ਸਰਕਾਰਾਂ ਦੇ ਇਸ਼ਾਰਿਆਂ ਦੇ ਉੱਤੇ 100% ਅਨਕਨਸਟੀਚਿਊਸ਼ਨ ਜਿੱਦਾਂ ਮੈਂ ਜ਼ਿਕਰ ਕੀਤਾ ਸਾਡੇ ਫੰਡਮੈਂਟਲ ਰਾਈਟਸ ਜਿਹੜੇ ਕਨਸਟੀਚਿਊਸ਼ਨ ਵਿੱਚ ਬਾਬਾ ਸਾਹਿਬ ਅੰਬੇਦਕਰ ਨੇ ਦਿੱਤੇ ਨੇ ਉਨਾਂ ਨੂੰ ਪੂਰਾ ਰਗੜ ਕੇ ਕੁਚਲਿਆ ਗਿਆ ਥੱਲੇ ਪੈਰਾਂ ਦੇ ਕਰਕੇ ਰੋਂਦਿਆ ਗਿਆ ਵਾ ਇਹ ਬਹੁਤ ਮਾੜੀ ਗੱਲ ਕੀਤੀ ਆ ਹਲੇ ਵੀ ਸਮਾਵਾ ਤੁਸੀਂ ਵੀ ਸਾਰੇ ਪਰਿਵਾਰਾਂ ਵਾਲਿਓ ਉਹਨਾਂ ਦੀਆਂ ਔਰਤਾਂ ਭੁੱਖ ਹੜਤਾਲ ਤੇ ਬੈਠੀਆਂ ਨੇ ਔਰ ਬਿਲਕਰੇ ਨੇ ਉਹ ਲੋਕ ਔਰ ਬੜਾ ਵੱਡਾ ਮੋਰਚਾ ਉਹ ਦਿਨ ਉੱਥੇ ਲੱਗਿਆ ਭਗਵੰਤ ਮਾਨ ਨੂੰ ਇਹ ਚਾਹੀਦਾ ਕਿ ਆਪਣੇ ਇਸ ਗਲਤ ਡਿਸੀਜਨ ਨੂੰ ਉਹ ਰਿਵਿਊ ਕਰੇ ਦੂਸਰਾ ਮਸਲਾ ਜਿਹੜਾ ਮੈਂ ਜ਼ਿਕਰ ਕੀਤਾ ਸੀਗਾ ਕਿ ਸਰਦਾਰ ਬਲਕੌਰ ਸਿੰਘ ਸਿੱਧੂ ਦੇ ਘਰ ਬੱਚਾ ਪੈਦਾ ਹੋਇਆ ਤੇ ਚਾਹੀਦਾ ਤਾਂ ਇਹ ਸੀ ਉਸੂਲਨ ਕੇ ਭਗਵੰਤ ਸਿੰਘ ਮਾਨ ਉਹਨੂੰ ਟੈਲੀਫੋਨ ਕਰਦਾ ਉਹਨੂੰ ਵਧਾਈ ਦਿੰਦਾ ਕਿ ਸਾਡਾ ਇੱਕ ਹੋਣ ਹਾਰ ਨੌਜਵਾਨ ਮਾਰਿਆ ਗਿਆ ਸੀ 2 ਸਾਲ ਪਹਿਲਾਂ ਸਿੱਧੂ ਸ਼ੁਭਦੀਪ ਸਿੱਧੂ ਵਾਲਾ ਉਸੇ ਵਾਲਾ ਤੇ ਆ ਤੁਹਾਡੇ ਘਰ ਖੁਸ਼ੀਆਂ ਆਈਆਂ ਤਾਂ ਸਾਨੂੰ ਐ ਲੱਗਦਾ ਜਿਵੇਂ ਕਿ ਸ਼ੁਭਦੀਪ ਦੁਬਾਰਾ ਮੋੜਿਆ ਪਰ ਪੁਲਿਸ ਚੱਲੀ ਹੈ ਉਹਨਾਂ ਦੇ ਕੋਲ ਐਡਮਿਨਿਸਟ੍ਰੇਸ਼ਨ ਸਿਵਲ ਹੋਊਗੀ ਕਿ ਤੁਸੀਂ ਸਾਨੂੰ ਇੱਕ ਕਾਗਜ਼ ਪੱਤਰ ਦਿਓ ਕਿ ਜਿਹੜਾ ਬੱਚਾ ਪੈਦਾ ਹੋਇਆ ਇਹ ਇਹਦਾ ਸਾਨੂੰ ਤੁਸੀਂ ਪ੍ਰੂਫ ਦਿਓ ਕਿ ਕੀ ਇਹ ਲੈਜਿਟਿਮੇਟ ਹੈ ਠੀਕ ਹੈ ਕਿ ਗਲਤ ਹੈ ਕਦੀ ਅੱਜ ਪੰਜਾਬ ਦੇ ਵਿੱਚ ਹਜ਼ਾਰਾਂ ਬੱਚੇ ਆਈਵੀਐਫ ਤੇ ਰਹਾਹੀ ਕਿਉਂਕਿ ਜਦੋਂ ਪੇਰੈਂਟਸ ਕੋਈ ਪ੍ਰੋਬਲਮ ਹੁੰਦੀ ਹੈ ਜਾਂ ਨਹੀਂ ਕਰ ਸਕਦੇ ਬੱਚਾ ਤਾਂ ਆਈਵੀਐਫ ਰਾਹੀਂ ਪੈਦਾ ਹੁੰਦੇ ਨੇ ਇਹ ਬੜੀ ਇੱਕ ਨੋਨ ਟੈਕਨੀਕ ਹੈ ਸੈਂਟਿਫਿਕ ਮੈਂ ਤਾਂ ਕਦੀ ਕਿਸੇ ਕੰਪਲੇਨ ਨਹੀਂ ਕੀਤੀ ਕਿਸੇ ਪੇਰੈਂਟ ਨੇ ਕਿ ਸਾਡੇ ਕੋ ਆਈਵੀਐਫ ਦਾ ਆਰ ਕੇ ਪ੍ਰੂਫ ਮੰਗਿਆ ਤੇ ਇਕੱਲੇ ਬਲਕੌਰ ਸਿੰਘ ਨੂੰ ਕਿਉਂ ਇਹਦਾ ਮਤਲਬ ਤੁਸੀਂ ਉਹਨੂੰ ਮਾਨਸਿਕ ਤੌਰ ਦੇ ਉੱਤੇ ਟੌਰਚਰ ਕਰਨਾ ਚਾਹੁੰਦੇ ਤੁਸੀਂ ਉਹਨੂੰ ਦਬਾਉਣਾ ਚਾਹੁੰਦੇ ਹੋ ਕਿਉਂਕਿ ਤੁਹਾਨੂੰ ਉਹਦੇ ਤੋਂ ਵੀ ਡਰ ਲੱਗਦਾ ਕਿ ਕਿਤੇ ਸਿੱਧੂ ਮੂਸੇਵਾਲੇ ਦਾ ਪਰਿਵਾਰ ਚੋਣਾ ਵਿੱਚ ਆਣ ਕੇ ਜਿਹੜੀ ਬੋਕਰ ਪਾਰਟੀ ਆ ਇਹਦਾ ਫਰੂਦ ਨਾ ਇਸ ਕਰਕੇ ਉਹਨੂੰ ਵੀ ਪ੍ਰੈਸ਼ਰਾਈਜ਼ ਕਰੋ ਜਿਹੜੀ ਕਿ ਇੱਕ ਵਾਰ ਫਿਰ ਬਾਬਾ ਸਾਹਿਬ ਅੰਬੇਦਕਰ ਔਰ ਸ਼ਹੀਦ ਭਗਤ ਸਿੰਘ ਦੀ ਆਈਡੀਓਲੋਜੀ ਤੇ 100% ਉਲਟ ਜਾਂਦੀ ਆ ਤਾਂ ਮੈਂ ਮੈਂ ਉਮੀਦ ਕਰਦਾ ਕਿ ਇਸ ਤਰ੍ਹਾਂ ਦੀ ਗਲਤੀਆਂ ਸਾਡੀ ਸਰਕਾਰ ਕੋਲ ਭਗਵੰਤ ਮਾਨ ਨੂੰ 92 92 ਵਿੱਚੋਂ ਮੈਂ ਕਹਿੰਦਾ ਇੱਕ ਆਦਮੀ ਉਹ ਵੀ ਗੈਰ ਸਿੱਖ ਕੁਮਰ ਵਿਜੇ ਪ੍ਰਤਾਪ ਸਿੰਘ ਉਹ ਬੇਦਬੀਆਂ ਤੇ ਵੀ ਬੋਲਦਾ ਉਹਨੇ ਮੇਰੀ ਮਦਦ ਸਪੋਰਟ ਕੀਤੀ ਉਹਦਾ ਕਹਿੰਦਾ ਖੇਰੇ ਦੇ ਕਲਾਸ ਜਿਹੜਾ ਪੱਤਾ ਦੇਸ ਹੋਇਆ ਉਹ ਝੂਠਾ ਵਾ ਕਹਿੰਦਾ ਮੈਂ ਆਪਣੀ ਪਾਰਟੀ ਦੇ ਫੋਰਮ ਤੇ ਰੱਖਿਆ ਔਰ ਜਿਹੜਾ ਦੂਜਾ ਪਰਚਾ ਕੀਤਾ ਦਰਜ ਜਦੋਂ ਨੂੰ ਹਾਈ ਕੋਰਟ ਨੇ ਬੇਲ ਦਿੱਤੀ ਚਾਰਜ ਬਿੰਦੂ ਉਹ ਤਾਂ ਹੋਰ ਵੀ ਜ਼ਿਆਦਾ ਚੁੱਪਾ ਵਾ ਇਹ ਗੱਲਾ ਉਹ ਆਪਣੀ ਪਾਰਟੀ ਚ ਰੱਖ ਰਿਹਾ ਵਾ ਚਲੋ ਪਾਰਟੀ ਨੇ ਤਾਂ ਕੀ ਸੁਣਨੀ ਆ ਪਰ ਜਿਹੜੇ ਬਾਕੀ 91 ਸਮੇਤ ਭਗਵੰਤ ਮਾਨ ਯਾ ਤੁਸੀਂ ਬਿਲਕੁਲ ਹੀ ਇੱਕ ਮੂਕ ਦਰਸ਼ਕ ਬਣ ਕੇ ਰਹਿ ਗਿਓ ਕੀ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਇਸ ਲਈ ਚੁਣਿਆ ਸੀਗਾ ਕਿ ਤੁਸੀਂ ਸਿਰਫ ਗੈਰ ਕਾਨੂੰਨੀ ਮਾਈਨਿੰਗ ਕਰੋ ਐਨਆਰਆ ਦੀ ਕੋਠੀਆਂ ਤੇ ਕਬਜ਼ੇ ਕਰੋ ਤੁਸੀਂ ਭ੍ਰਿਸ਼ਟਾਚਾਰ ਕਰੋ ਤੁਸੀਂ ਲੋਕਾਂ ਦੇ ਝੂਠੇ ਪਰਚੇ ਦਰਜ ਕਰੋ ਤੁਸੀਂ ਐਨਐਸਏ ਲਾਹੋ ਤੁਸੀਂ ਬੰਦੀ ਸਿੰਘਾਂ ਦਾ ਗੋਦਚੇ ਤੇ ਪ੍ਰਵਾਹ ਨਾ ਕਰੋ ਤੁਸੀਂ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਦੀ ਫਾਈਲ ਤੁਹਾਡੇ ਕੋਲ ਵੀ ਤੁਸੀਂ ਪ੍ਰਵਾਨ ਨਾ ਕਰੋ ਤੁਹਾਡੀ ਫਾਈਲ ਦੇ ਉੱਤੇ ਪਾਲਿਟੇਬਲ ਦੇ ਪਈ ਆ ਉਹ ਫਾਈਲ ਜਿਹੜਾ ਡੇਰਾ ਸੱਚਾ ਸੌਦਾ ਰਾਮ ਰਹੀਮ ਦੇ ਖਿਲਾਫ 295ਏ ਦਾ ਮੁਕੱਦਮਾ ਦਰਜ ਆ ਜਿਹੜਾ ਫੀਕੋ ਡੀਐਸਐਸਪੀ ਨੇ ਪ੍ਰਵਾਨਗੀ ਮੰਗੀ ਆ ਫ਼rom the home department ਕਿਉਂਕਿ ਹੋਮ ਮਿਨਿਸਟਰ ਵੀ ਭਗਵੰਤ ਪਾਣਾ ਪੌਣੇ 2 ਸਾਲ ਦੀ ਪ੍ਰਵਾਨਗੀ ਨਹੀਂ ਦਿੱਤੀ ਜਾ ਰਹੀ ਕੀ ਤੁਮ ਇਸ ਕਰਕੇ ਚੁਣਿਆ ਕਿ ਤੁਸੀਂ ਸਾਨੀਆਂ ਗੱਲਾਂ ਪੰਜਾਬ ਤੇ ਪੰਜਾਬੀਆਂ ਦੇ ਖਿਲਾਫ ਤੇ ਸਿੱਖਾਂ ਦੇ ਖਿਲਾਫ ਚੱਲੋ ਤੁਸੀਂ ਕੀ ਇਸ ਲਈ ਤੁਹਾਨੂੰ ਚੁਣਿਆ ਸੀਗਾ ਔਰ ਤੁਸੀਂ ਤੁਹਾਡਾ ਕੇਜਰੀਵਾਲ ਰੋਜ਼ ਸ਼ੋਰ ਮਚਾ ਰਿਹਾ ਅੱਜ ਵੀ ਕਹਿ ਰਿਹਾ ਹਮ ਤੋ ਕਟੜ ਇਮਾਨਦਾਰ ਹੈ ਬੀਜੇਪੀ ਹਮਾਰੇ ਕੋ ਤੰਗ ਕਰ ਰਹੀ ਹੈ ਕੀ ਤੁਸੀਂ ਪੰਜਾਬ ਦੇ ਵਿੱਚ ਆਪਣੇ ਬਦੂਦਿਆਂ ਨੂੰ ਤੰਗ ਨਹੀਂ ਕਰਦੇ ਉਥੇ ਕਹਿੰਦੇ ਜੀ ਇਹਨਾਂ ਨੇ ਮੀਡੀਆ ਕੈਪਚਰ ਕਰਤਾ ਕੇਜਰੀਵਾਲ ਨੇ ਜੀ ਉਸਕੋ ਕੇਜਰੀਵਾਲ ਕਹਿ ਰਿਹਾ ਕਿ ਬੀਜੇਪੀ ਨੇ ਕੋਧੀ ਮੀਡੀਆ ਬਣਾ ਦਿੱਤੀ ਕੀ ਤੁਸੀਂ ਪੰਜਾਬ ਦੇ ਵਿੱਚ ਕੇਜੀ ਮੀਡੀਆ ਨਹੀਂ ਬਣਾਇਆ ਕੋਈ ਹੈ ਖਬਰ ਜਿਸ ਨੇ ਚੰਚ ਨਾਲ ਭਾਈ ਅਮਰਪਾਲ ਸਿੰਘ ਖਾਲਸਾ ਦੀਆਂ ਬਲਕੌਰ ਸਿੰਘ ਸਿੱਧੂ ਜਾਂ ਖੈਰੀ ਦੀ ਕਪ ਕਦੀ ਖਬਰ ਦਿਖਾਈ ਹੋਵੇ ਕੋਈ ਹੈ ਤੁਹਾਡਾ ਮੇਨਸਟ੍ਰੀਮ ਇਲੈਕਟ੍ਰੋਨਿਕ ਚੈਨਲਸ ਜਿਹੜੇ ਸਾਡੀ ਖਬਰ ਦਿਖਾਉਂਦੇ ਹੋ ਟੋਕੇ ਤੁਸੀਂ ਗਲਤਲੇ ਨੇ ਉਹਨਾਂ ਨੂੰ ਇੰਨਾ ਪੈਸਾ ਸੈਂਕੜੇ ਕਰੋੜ ਪੰਜਾਬ ਦੇ ਖਜ਼ਾਨੇ ਦਾ ਖਰਚ ਕੇ ਸਾਰੇ ਟੀਵੀ ਖਰੀਦ ਲਏ ਸਾਰੀਆਂ ਅਖਬਾਰਾਂ ਖਰੀਦ ਲੀਆਂ ਸਾਰਾ ਪੰਜਾਬ ਦਾ ਖੰਭਾ ਖਰੀਦ ਲਿਆ ਤੇ ਫਿਰ ਤੁਸੀਂ ਕਹਿੰਦੇ ਹੋ ਕਿ ਬੀਜੇਪੀ ਸਾਡੇ ਨਾਲ ਅਨਿਆਇ ਕਰੀ ਕੱਲ ਸੁਪਰੀਮ ਕੋਰਟ ਨੇ ਸਤਿੰਦਰ ਜੈਨ ਦੀ ਬੇਲ ਰਿਜੈਕਟ ਕੀਤੀ ਮੇਰੇ ਹੱਥ ਮੇਰੇ ਕੇਸ ਵਿੱਚ ਨੋਟਿਸ ਜਾਰੀ ਕੀਤਾ ਕਿ ਕਿਉਂ ਨਾ ਐਨਡੀਪੀਐਸ ਦੀ ਝੂਠੀ ਪਟੀਸ਼ਨ ਉਦੀ ਕੋਸ਼ਿਸ਼ ਕੀਤਾ ਜਾਵੇ ਉਸੀ ਸੇਵਾਕਾਰਯੋਗ ਜੱਜ ਸਾਹਿਬ ਨੇ ਸਤਿੰਦਰ ਜੈੰਦੀ ਰਿਜੈਕਟ ਕਰਦੇ ਆ ਕਿਹਾ ਕਿ ਇਹਦੇ ਬਹੁਤ ਪੁਖਤਾ ਸਬੂਤ ਨੇ ਔਰ ਪਹਿਲਾਂ ਵੀ ਕਿਹਾ ਕਿ 338 ਕਰੋੜ ਰੁਪਏ ਦੀ ਮਨੀ ਟ੍ਰੇਲ ਦਿੱਲੀ ਸ਼ਰਾਖ ਘਟਾਲੇ ਵਿੱਚ ਸਾਬਤ ਹੋ ਰਹੀਆ ਉਹ ਫਿਰ ਵੀ ਕੱਟੜ ਮਨਮਾਨਦਾਰ ਨੇ ਕੁੱਠਿਆਂ ਤੇ ਚੜ ਕੇ ਰੋਲਾ ਪਾ ਰਹੇ ਆ ਤੀਸ਼ੀ ਤੇ ਸੌਰਵ ਤੇ ਪਤਾ ਨਹੀਂ ਕਿਹੜੇ ਕਿਹੜੇ ਅੰਦਰ ਚੇਲੇ ਨੇ ਤੇ ਪੰਜਾਬ ਦੇ ਵਿੱਚ ਆਣ ਕੇ ਖੇੜੇ ਨੂੰ ਸਮਗਲਨ ਕਰਦਾਨਿਆਂ ਜਾਂਦਾ ਵਾ ਤੇ ਐਨਐਸਏ ਐਕਸਟੈਂਡ ਕੀਤੀ ਜਾਂਦੀ ਆ ਤੇ ਬਲਕੌਰ ਸਿੰਘ ਸਿੱਧੂ ਦੇ ਖਿਲਾਫ ਉਹ ਤੋਂ ਪੁੱਛਿਆ ਜਾ ਰਿਹਾ ਹੈ ਕਿ ਆਪਣੇ ਬੱਚੇ ਦੇ ਸਬੰਧ ਤੇ ਆ ਇਨਕਲਾਬੀਆਂ ਦਾ ਰਾਜ ਜਿਹੜਾ ਪੰਜਾਬ ਦੇ ਵਿੱਚ ਚੱਲ ਰਿਹਾ ਹੈ ਉਮੀਦ ਕਰਦਾ ਦੋਨੋਂ ਗਲਤੀਆਂ ਨਹੀਂ ਕਰੇਗਾ ਔਰ ਦੋਨੋਂ ਗਲਤੀਆਂ ਸੁਧਾਰ ਕੇ ਐਨਐਸਸੀ ਦੀ ਐਕਸਟੈਂਸ਼ਨ ਵਾਪਸ ਲਵੇਗਾ ਤੇ ਬਲਕੌਰ ਸਿੰਘ ਸਿੱਧੂ ਨੂੰ ਕਿਸੇ ਤਰ੍ਹਾਂ ਦੇ ਹਰਾਸਮੈਂਟ ਨਹੀਂ ਕਰੇਗਾ ਵਰਨਾ ਅਸੀਂ ਸਾਰੇ ਜਿੰਨੇ ਜੋਗੇ ਹੈਗੇ ਆਂ ਸਾਰੀਆਂ ਦੁਨੀਆ ਸ਼ਕਤੀਆਂ ਜਿਹੜੀਆਂ ਪੰਜਾਬ ਦੀਆਂ ਹਤੈਸ਼ੀ ਨੇ اخਲਾਕੀ ਲੋਕ ਨੇ ਗਹਿਰਤਬੰਦ ਅਸੀਂ ਇਹਨਾਂ ਦੋਨਾਂ ਪਰਿਵਾਰਾਂ ਦੇ ਨਾਲ ਡੱਟ ਕੇ ਪਹਿਲਾਂ ਵੀ ਖੜੇ ਸੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਨਾਲ ਖੜੇ ਰਹਿਾਂਗੇ